दीवाना बनाया तूने, दीवाना बनाया तूने, दीवाना बनाया तूने, दीवाना बनाया तूने। हम होश भी अपना भूल गए, हम होश भी अपना भूल गए, ईमान भी अपना भूल गए, ईमान भी अपना भूल गए। एक दिल ही नहीं इस बज़्म में, ना जाने क्या क्या भूल गए, ना जाने क्या क्या भूल गए, ना जाने क्या क्या भूल गए। जो बात थी इनको कहने की, वो बात ही कहना भूल गए, जो बात इनको कहने की।
ਜੈਕਾਰਾ ਮੀਆਂ ਸਾਹਿਬ ਦਾ, ਬੋਲ ਸੱਚੇ ਦਰਬਾਰ ਕੀ। ਜੈਕਾਰਾ ਸਾਈ ਲੋਕਾਂ ਦਾ, ਬੋਲ ਸੱਚੇ ਦਰਬਾਰ ਕੀ। ਜੈਕਾਰਾ ਸੰਤ ਬਾਬਾ ਹਜ਼ਾਰਾ ਸਿੰਘ ਜੀ ਦਾ, ਬੋਲ ਸੱਚੇ ਦਰਬਾਰ। ਜੈਕਾਰਾ ਰਾਜਾ ਸਾਹਿਬ ਜੀ ਦਾ, ਬੋਲ ਸੱਚੇ ਦਰਬਾਰ ਕੀ। ਪਿਆਰੀ ਸਾਧ ਸੰਗਤ ਜੀ, ਇਹ ਛਪੜੀ ਜਿੱਥੇ ਰਾਜਾ ਸਾਹਿਬ ਰੋਜ਼ ਆ ਕੇ ਬੈਠਾ ਕਰਦੇ ਸਨ ਤੇ ਇੱਥੇ ਰਾਜਾ ਸਾਹਿਬ ਨੇ ਚਾਲਾਂ ਦੀਆਂ ਜਨਾਨੀਆਂ ਨੂੰ ਜੋ ਮਕਾਨ ਪਾਉਂਦੀਆਂ ਸੀਗੀਆਂ, ਉਹਨਾਂ ਨੂੰ ਗਾਰੇ ਤੋਂ ਕੜਾਹ ਬਣਾ ਕੇ ਦਿੱਤਾ ਸੀ। ਤੇ ਕਮਾਨ ਦੇ ਬੱਚੇ ਜੋ ਪੜ੍ਹ ਕੇ ਆਉਂਦੇ ਸੀ, ਕਹਿਣ ਲੱਗੇ ਰਾਜਾ ਸਾਹਿਬ ਨੂੰ ਕਿ ਸਾਨੂੰ ਅਸੀਂ ਲੱਡੂ ਖਾਣੇ, ਤਾਂ ਰਾਜਾ ਸਾਹਿਬ ਨੇ ਲੱਡੂ ਬਣਾ ਕੇ ਦਿੱਤੇ ਸੀ। ਇੱਥੇ ਹੀ ਬਰਿਆਮਾ ਜੱਬੋਵਾਲ ਵਾਲੇ ਨੂੰ ਲੰਗਰ ਬਣਾ ਕੇ ਦਿੱਤਾ ਸੀ। ਇਸ ਛਪੜੀ ਦੀ ਉਸਾਰੀ ਸਾਧ ਸੰਗਤ ਦੇ ਨਾਲ, ਸੇਵਾਦਾਰਾਂ ਦੇ ਨਾਲ ਉਸਾਰੀ ਕਰ ਰਹੇ ਹਾਂ। ਸਾਰੀਆਂ ਸੰਗਤਾਂ ਨੂੰ ਛਪੜੀ ਦੀ ਉਸਾਰੀ ਕਰਦੇ ਆ ਲੱਖ ਲੱਖ ਮੁਬਾਰਕਾਂ। ਤੇ ਸੰਤ ਬਾਬਾ ਹਜ਼ਾਰਾ ਸਿੰਘ ਜੋ ਕਿ ਰਾਜਾ ਸਾਹਿਬ ਦੇ ਹੁਕਮ ਦੇ ਨਾਲ ਮੀਆਂ ਸਾਹਿਬ ਦੇ ਦਰਬਾਰ ਤੇ ਕਾਫੀ ਚਿਰ ਸੇਵਾ ਕਰਕੇ ਗਏ, ਉਹਨਾਂ ਦਾ ਮੇਲਾ ਵੀਹ, ਇੱਕੀ, ਬਾਈ ਅਗਸਤ ਦਾ ਮੇਲਾ ਹੈ। ਸਾਰੀਆਂ ਸੰਗਤਾਂ ਨੂੰ ਸੰਤ ਬਾਬਾ ਹਜ਼ਾਰਾ ਸਿੰਘ ਦੇ ਮੇਲੇ ਦੀਆਂ ਵੀ ਲੱਖ ਲੱਖ ਮੁਬਾਰਕਾਂ। ਜੈਕਾਰਾ ਮੀਆਂ ਸਾਹਿਬ ਦਾ, ਬੋਲ ਜੈਕਾਰਾ ਰਾਜਾ ਸਾਹਿਬ ਦਾ, ਬੋਲ ਜੈਕਾਰਾ ਸੰਤ ਬਾਬਾ ਹਜ਼ਾਰਾ ਸਿੰਘ ਜੀ ਦਾ, ਜੈਕਾਰਾ ਸਾਈ ਲੋਕਾਂ ਦਾ, ਬੋਲ ਜੈਕਾਰਾ ਸੱਚੀ ਸਰਕਾਰ ਦਾ।
ਸੱਚੇ ਦਰਬਾਰ ਕੀ ਜੈ। ਬੋਲ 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 ਸੱਚੇ ਦਰਬਾਰ ਕੀ ਜੈ। ਮਹਾਰਾਜ।